ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ News Darshan ਵਿੱਚ। ਮੈਂ ਹਾਂ ਪ੍ਰਭਜੋਤ ਸਿੰਘ, ਲੈ ਕੇ ਆਏ ਹਾਂ ਅੱਜ ਦੀਆਂ ਤਾਜ਼ਾ ਖਬਰਾਂ।
ਕੈਨੇਡਾ ਦੇ ਸਰੀ ਸ਼ਹਿਰ ਵਿੱਚ ਅੱਜ ਸਵੇਰੇ ਇੱਕ ਪੰਜਾਬੀ ਮੂਲ ਦੇ ਕਾਰੋਬਾਰ ਸਤਵਿੰਦਰ ਸ਼ਰਮਾ ਦੀ ਦਫ਼ਤਰ ਦੇ ਬਾਹਰ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਹਾਲਾਤ ਗੰਭੀਰ ਹਨ, ਪੁਲਿਸ ਵੱਲੋਂ ਜਾਂਚ ਜਾਰੀ ਹੈ। ਪਰਿਵਾਰ ਦੇ ਮੈਂਬਰਾਂ ਨੂੰ ਭਾਰੀ ਝਟਕਾ ਲੱਗਿਆ ਹੈ। ਗੱਲ ਕਰੀਏ ਤਾਪਮਾਨ ਦੀ, ਪੰਜਾਬ, ਦਿੱਲੀ ਤੇ ਉੱਤਰੀ ਭਾਰਤ ਦੇ ਹਰ ਇਲਾਕਿਆਂ ਵਿੱਚ ਤਾਪਮਾਨ ਨੇ ਪੰਤਾਲੀ ਡਿਗਰੀ ਤੱਕ ਪਹੁੰਚ ਕੇ ਲੋਕਾਂ ਦਾ ਜੀਣਾ ਮੁਸ਼ਕਲ ਕਰ ਦਿੱਤਾ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਅਤੇ ਲੋਕਾਂ ਨੂੰ ਘਰਾਂ ਵਿੱਚ ਰਹਿਣ ਦੀ ਅਪੀਲ ਕੀਤੀ ਹੈ।
ਲੁਧਿਆਣਾ ਵੈਸਟ ਉਪ ਚੋਣਾਂ ਵਿੱਚ ਹੰਗਾਮਾ, ਸੁਰੱਖਿਆ ਵਧਾਈ ਗਈ। ਲੁਧਿਆਣਾ ਵੈਸਟ ਵਿਧਾਨ ਸਭਾ ਉਪ ਚੋਣਾਂ ਦੌਰਾਨ ਹਿੰਸਕ ਹੰਗਾਮਿਆਂ ਦੇ ਚੱਲਦੇ ਸਥਿਤੀ ਗੰਭੀਰ ਹੋ ਗਈ ਹੈ। ਇੱਕ ਵਿਅਕਤੀ ਦੇ ਪਰਿਵਾਰ ਨੂੰ ਕੈਂਡਲ ਮਾਰਚ ਕਰਦੇ ਹੋਏ ਨਿਆਂ ਦੀ ਮੰਗ ਕੀਤੀ ਹੈ। ਐਸਐਚਓ ਦੀ ਅਗਵਾਈ 'ਚ ਵਿਸ਼ੇਸ਼ ਟੀਮ ਬਣਾਈ ਗਈ ਹੈ। Sidhu Moosewala ਦੇ ਕਤਲ ਮਾਮਲੇ 'ਚ Goldy Brar ਨੇ ਕਿਹਾ, ਉਹ ਕੁਝ ਗਲਤੀਆਂ ਕਰ ਚੁੱਕੇ ਸੀ ਜੋ ਅਸੀਂ ਮਾਫ਼ ਨਹੀਂ ਕਰ ਸਕਦੇ ਸੀ। ਇਸ ਬਿਆਨ ਦੇ ਇਸ ਬਿਆਨ ਨੇ ਨਵੇਂ ਵਿਵਾਦ ਖੜ੍ਹੇ ਕਰ ਦਿੱਤੇ ਹਨ। ਪੁਲਿਸ ਹੋਰ ਖੁਲਾਸਿਆਂ ਦੀ ਉਡੀਕ ਕਰ ਰਹੀ ਹੈ। ਭਾਰਤ ਦੇ ਨਵੇਂ ਟੈਸਟ ਕੈਪਟਨ Shubman Gill ਨੂੰ ਲੈ ਕੇ Harbhajan Singh ਨੇ ਕਿਹਾ ਕਿ ਉਸ ਨੂੰ ਵਧੀਆ ਮੌਕੇ ਮਿਲਣੇ ਕਿਉਂਕਿ ਉਹ ਨਵੀਂ ਪੀੜ੍ਹੀ ਦਾ ਭਰੋਸਾ ਹੈ। ਪੰਜਾਬ ਦੇ ਗਵਰਨਰ ਨੇ ਅੱਜ ਚੰਡੀਗੜ੍ਹ 'ਚ ਦੋ ਸੌ ਸੈਂਤੀ ਮਿਹਨਤੀ ਵਿਦਿਆਰਥੀਆਂ ਨੂੰ ਇਨਾਮ ਦਿੱਤੇ ਤੇ ਨਵੀਆਂ ਤਕਨੀਕੀ ਯੋਜਨਾਵਾਂ ਦਾ ਉਦਘਾਟਨ ਕੀਤਾ। ਇਹ ਯੋਜਨਾਵਾਂ ਪੰਜਾਬ ਦੇ ਭਵਿੱਖ ਲਈ ਉਮੀਦ ਦੀ ਰੌਸ਼ਨੀ ਹਨ। ਤਾਪਮਾਨ ਦੇ ਚੱਲਦੇ ਹਾਲਾਤ ਗੰਭੀਰ ਹਨ। ਬਜ਼ੁਰਗਾਂ ਤੇ ਬੱਚਿਆਂ ਦੀ ਸੰਭਾਲ ਕਰੋ ਜਾਂ ਜਲਪਾਨ ਕਰੋ, ਘਰ ਵਿੱਚ ਰਹੋ, ਸੁਰੱਖਿਅਤ ਰਹੋ। ਇਹ ਸਨ ਅੱਜ ਦੀਆਂ ਤਾਜ਼ਾ ਖਬਰਾਂ। ਹੋਰ ਅਪਡੇਟ ਲਈ ਜੁੜੇ ਰਹੋ News Darshan ਦੇ ਨਾਲ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।